ਮਾਂ ਦੇ ਨਾਲ ਜੋ ਸਮਾਂ ਸੀ, ਉਹ ਕਿਹੋ ਜਿਹਾ ਸੀ?
ਜੀ, ਉਹ ਤਾਂ ਇੱਕ ਮਿੰਟ ਵੀ ਜੀ ਨਹੀਂ ਭੁੱਲ ਸਕਦਾ ਜੀ ਕੋਈ ਵੀ।
ਕਿਸੇ ਨੇ ਤੁਹਾਨੂੰ ਯੂਨੀਅਨ ਵੱਲੋਂ ਜਾਂ ਰੋਕਣ ਦੀ ਕੋਸ਼ਿਸ਼ ਕੀਤੀ ਹੋਵੇ ਵੀ ਤੁਸੀਂ ਇਹ ਕੰਮ ਨਹੀਂ ਕਰ ਸਕਦੇ?
ਮੈਨੂੰ ਬਹੁਤ ਰੋਕਦੇ ਆ ਜੀ। ਮੰਨ ਲਓ ਕੋਈ ਹੋਰ ਡਿਊਟੀ ਕਰਦੀ ਹੈ ਜੀ, ਉਹਦੇ ਨਾਲ ਮੰਨ ਲਓ ਕੋਈ ਮੁਸੀਬਤ ਆਉਂਦੀ ਹੈ, ਅਗਲੇ ਛੁੱਟੀ ਨਹੀਂ ਦਿੰਦੇ, ਅਗਲੇ ਕਹਿੰਦੇ ਪਹਿਲਾਂ ਦੱਸੋ ਜੀ।
ਕਦੇ ਤੁਹਾਡੇ ਦਿਮਾਗ 'ਚ ਤਾਂ ਨਹੀਂ ਆਇਆ ਵੀ ਬਹੁਤ ਔਖਾ ਹੋ ਰਿਹਾ ਹੈ, ਵੀ ਆਹ ਕੰਮ ਵੀ ਕਰਕੇ ਦੇਖ ਲਈਏ?
ਮੁਸੀਬਤਾਂ ਤਾਂ ਬਹੁਤ ਆਈਆਂ ਜੀ, ਪਰ ਇਹੀ ਸੋਚ ਕੇ ਮੰਨ ਲਓ ਦਿਨ ਕੱਢੀ ਦੇ ਆ ਜੀ ਵੀ ਜੇ ਮਹਾਰਾਜ ਨੇ ਆਪਾਂ ਨੂੰ ਗੁਰੂ ਗ੍ਰੰਥ ਸਾਹਿਬ ਨੇ ਇੱਥੋਂ ਤੱਕ ਲਿਆਂਦਾ ਤਾਂ ਅਗਾਂਹ ਵੀ ਥੋੜ੍ਹਾ ਥੋੜ੍ਹਾ ਕਰਕੇ ਲਿਆਊ।
ਭਰਾ ਨੇ ਸੋਚਿਆ ਕੁਝ, ਕਿਉਂਕਿ ਤੁਸੀਂ ਉਹਨੂੰ ਮਿਹਨਤ ਕਰਕੇ ਪੜ੍ਹਾ ਰਹੇ ਹੋ, ਵੀ ਉਹਨੇ ਕਿਹੜਾ ਕੰਮ ਕਰਨਾ ਹੈ, ਕੁਝ ਸੋਚਦਾ ਹੈ?
ਹਾਂਜੀ, ਉਹ ਕਹਿੰਦਾ ਵੀ ਮੈਂ ਸਰਕਾਰੀ ਨੌਕਰ ਲੱਗਣਾ, ਵੀ ਜਿਹਦੇ ਨਾਲ ਵੀ ਜਿੰਨੀਆਂ ਤੂੰ ਮੁਸੀਬਤਾਂ ਵੇਖੀਆਂ ਵੀ ਓਨੀ ਐਸ਼ ਕਰਾਵਾਂ ਤੈਨੂੰ। ਜਿਹੜੀ ਰੱਬ ਨੇ ਕੀਤੀ ਹੈ ਜੀ, ਉਹਦੇ 'ਤੇ ਤਾਂ ਆਪਣਾ ਕੋਈ ਜ਼ੋਰ ਨਹੀਂ ਹੈ ਜੀ। ਬਾਕੀ ਜਦੋਂ ਮੁਸੀਬਤਾਂ ਪੈ ਜਾਣ ਜੀ, ਆਪਣੇ ਆਪ ਸਭ ਕੁਝ ਕਰਨਾ ਪੈਂਦਾ ਜੀ।
On Air.
ਰੋਟੀ ਕਮਾਉਣਾ ਕਿੰਨਾ ਕੁ ਔਖਾ ਹੈ, ਇਹ ਤਾਂ ਉਹੀ ਜਾਣਦਾ ਹੈ ਜੋ ਕਿ ਰੋਟੀ ਕਮਾਉਂਦਾ ਹੈ। ਜ਼ਿੰਦਗੀ ਦੀ ਜ਼ਿੰਮੇਵਾਰੀਆਂ ਇਨਸਾਨ ਨੂੰ ਬਹੁਤ ਕੁਝ ਕਰਨਾ ਸਿਖਾ ਦਿੰਦੀਆਂ ਨੇ। ਕੁਝ ਲੋਕ ਗਲਤ ਰਸਤੇ ਤੇ ਤੁਰ ਪੈਂਦੇ ਨੇ ਤੇ ਕੁਝ ਮਿਹਨਤ ਦਾ ਰਸਤਾ ਚੁਣਦੇ ਨੇ ਕਿ ਮਿਹਨਤ ਕਰਕੇ ਅਸੀਂ ਆਪਣਾ ਢਿੱਡ ਭਰਨਾ ਹੈ। ਇੱਕ ਅਜਿਹੀ ਹੀ ਕਹਾਣੀ ਅੱਜ ਤੁਹਾਡੇ ਨਾਲ ਅਸੀਂ ਸਾਂਝੀ ਕਰਾਂਗੇ ਇੱਕ ਭੈਣ ਦੀ, ਜੋ ਮੋਹਾਲੀ ਦੇ ਵਿੱਚ ਰਹਿ ਕੇ AUTO ਚਲਾਉਂਦੀ ਹੈ, ਆਪਣੇ ਪੂਰੇ ਪਰਿਵਾਰ ਦਾ ਢਿੱਡ ਭਰਦੀ ਹੈ। ਰਸਤਾ ਔਖਾ ਹੈ, ਕੰਮ ਦੇ ਵਿੱਚ ਮਿਹਨਤ ਬਹੁਤ ਜ਼ਿਆਦਾ ਹੈ, ਪਰ ਉਹ ਭੈਣ ਡਰਦੀ ਨਹੀਂ ਹੈ, ਦਬਦੀ ਨਹੀਂ ਹੈ ਤੇ ਮਿਹਨਤ ਦੇ ਨਾਲ ਆਪਣਾ ਕੰਮ ਲਗਾਤਾਰ ਕਰਦੀ ਰਹਿੰਦੀ ਹੈ। ਸੋ ਭੈਣ ਦੇ ਨਾਲ ਮਿਲਵਾਉਂਦੇ ਹਾਂ। ਭੈਣ ਦਾ ਨਾਮ ਹੈ ਸਰਬਜੀਤ ਕੌਰ। ਗੱਲਬਾਤ ਕਰਦੇ ਹਾਂ ਭੈਣ ਦੇ ਨਾਲ। ਭੈਣੇ, ਸਤਿ ਸ਼੍ਰੀ ਅਕਾਲ।
ਵੀ ਦੀਦੀ ਜੀ, ਸਤਿ ਸ੍ਰੀ ਅਕਾਲ।
ਭੈਣੇ, ਸਭ ਤੋਂ ਪਹਿਲਾਂ ਤਾਂ ਮੈਨੂੰ ਸੱਚੀ ਆਪਣੀ ਮੈਂ ਗੱਲ ਦੱਸਦੀ ਹਾਂ, ਮੈਨੂੰ ਬਹੁਤ ਜ਼ਿਆਦਾ ਗਰਵ ਮਹਿਸੂਸ ਹੁੰਦਾ ਹੈ, ਪ੍ਰਾਊਡ ਫੀਲ ਹੁੰਦਾ ਹੈ ਜਦੋਂ ਮੈਂ ਤੁਹਾਨੂੰ ਦੇਖਦੀ ਹਾਂ ਕਿ ਤੁਸੀਂ AUTO ਚਲਾਉਂਦੇ ਹੋ ਤੇ AUTO ਚਲਾ ਕੇ ਤੁਸੀਂ ਆਪਣਾ ਆਪਣਾ ਗੁਜ਼ਾਰਾ ਕਰਦੇ ਹੋ, ਆਪਣੇ ਪਰਿਵਾਰ ਦਾ ਢਿੱਡ ਭਰਦੇ ਹੋ। ਸੱਚੀ ਮੇਰੇ ਵੱਲੋਂ ਤੁਹਾਨੂੰ ਸਲੂਟ ਹੈ, ਸਾਡੀ ਪੂਰੀ ਟੀਮ ਵੱਲੋਂ ਤੁਹਾਨੂੰ ਸਲੂਟ ਹੈ। ਭੈਣੇ, ਸਭ ਤੋਂ ਪਹਿਲਾ ਸਵਾਲ ਤਾਂ ਮੇਰਾ ਇਹੀ ਹੈ ਕਿ AUTO ਚਲਾਉਣ ਬਾਰੇ ਤੁਸੀਂ ਆਖਿਰ ਕਦੋਂ ਸੋਚਿਆ?
ਜੀ ਇਹ ਮੈਨੂੰ 1 ਸਾਲ ਹੋ ਗਏ ਜੀ ਇੱਥੇ ਮੋਹਾਲੀ 'ਚ ਚਲਾਉਂਦੀ ਨੂੰ ਜੀ। ਇਹ ਮੇਰੀ ਮੰਮੀ ਜੀ ਦੀ ਡੈਥ ਹੋ ਗਈ ਸੀ ਜੀ, ਡੈਡੀ ਮੇਰੇ ਨਸ਼ੇ ਕਰਦੇ ਸੀ ਜੀ। ਉਦੋਂ ਬਾਅਦ ਮੈਨੂੰ ਜੀ ਮੁਸੀਬਤਾਂ ਪਈਆਂ ਜੀ। ਉਦੋਂ ਬਾਅਦ ਮੈਂ ਸੋਚਿਆ ਜੀ ਵੀ ਮੈਂ ਆਟੋ ਚਲਾਵਾਂ ਜੀ, ਵੀ ਕੰਮ ਕਰਾਂ।
ਭੈਣੇ, ਆਟੋ ਚਲਾਉਣ ਦਾ ਹੀ ਖਿਆਲ ਕਿਵੇਂ ਆਇਆ? ਆਟੋ ਸਿੱਖਿਆ ਕਿੱਥੋਂ? ਆਟੋ ਲੈਣ ਦੇ ਪੈਸੇ ਕਿੱਥੋਂ ਆਏ? ਉਹ ਪੂਰੀ ਕਹਾਣੀ, ਕਿਉਂਕਿ ਜਿੰਨਾ ਵੀ ਤੁਸੀਂ ਸਾਨੂੰ ਦੱਸਿਆ ਹੈ ਕਿ ਪਰਿਵਾਰ ਦੇ ਹਾਲਾਤ ਬਹੁਤ ਮਾੜੇ ਨੇ ਔਰ ਤੁਸੀਂ ਆਪਣੇ ਪੂਰੇ ਪਰਿਵਾਰ ਦਾ ਢਿੱਡ ਭਰ ਰਹੇ ਹੋ।
ਜੀ ਇਹ ਨਾ ਸੀ ਵੀ ਮੇਰੇ ਮੰਮੀ ਡੈਡੀ ਹੈ ਨਹੀਂ ਗੇ ਜੀ, ਤਾਂ ਭਾਈ ਮੇਰਾ ਛੋਟਾ ਜੀ। ਇਸ ਕਰਕੇ ਵੀ ਮੈਂ ਸੋਚਿਆ ਵੀ ਭਾਈ ਜੇ ਮੰਨ ਲਓ ਮੈਂ ਕੋਈ ਜੋਬ ਕਰਦੀ ਹਾਂ ਜੀ, ਉਹਦੇ 'ਚ ਜੀ ਛੁੱਟੀ ਨਹੀਂ ਮਿਲਦੀ ਜੀ, ਕੋਈ ਰੱਬ ਨਾ ਕਰੇ ਕੋਈ ਮੁਸੀਬਤ ਹੁੰਦੀ ਹੈ ਜੀ, ਭਾਈ ਛੋਟਾ ਜੀ। ਇਸ ਕਰਕੇ ਮੈਨੂੰ ਜੀ ਇਹ ਆਟੋ ਲਾਈਨ ਚੁਣੀ ਜੀ ਮੈਂ, ਵੀ ਜਿਹਦੇ ਨਾਲ ਮੈਂ ਦੋ ਟਾਈਮ ਦੀ ਰੋਟੀ ਕਮਾ ਸਕਾਂ ਜੀ ਅਤੇ ਮੰਨ ਲਓ ਮੈਨੂੰ ਕੋਈ ਮੁਸੀਬਤ ਪੈਂਦੀ ਹੈ ਤਾਂ ਮੈਂ ਔਖੇ ਟਾਈਮ 'ਤੇ ਆਪਦੇ ਭਾਈ ਨਾਲ ਖੜ੍ਹ ਸਕਾਂ ਜੀ।
ਭੈਣੇ, ਕਿੰਨੇ ਭੈਣ ਭਰਾ ਹੋ ਤੁਸੀਂ?
ਅਸੀਂ ਜੀ ਪੰਜ ਭੈਣ ਭਰਾ ਜੀ।
ਭਰਾ?
ਭਰਾ ਇੱਕ ਆ ਜੀ।
ਸਭ ਤੋਂ ਛੋਟਾ?
ਹਾਂਜੀ, ਸਭ ਨਾਲੋਂ ਛੋਟਾ ਹੈ ਜੀ।
ਭੈਣੇ, ਪੜ੍ਹਾਈ ਕੀਤੀ ਹੈ ਤੁਸੀਂ ਜਾਂ ਬਾਕੀ ਭੈਣਾਂ ਨੇ ਪੜ੍ਹਾਈ ਕੀਤੀ ਹੈ?
ਹਾਂਜੀ, ਬਾਕੀਆਂ ਨੇ ਕੀਤੀ ਹੈ ਜੀ, ਮੈਂ ਨਹੀਂ ਕੀਤੀ ਜੀ।
ਤੁਸੀਂ ਕਿਉਂ ਨਹੀਂ ਪੜ੍ਹਾਈ ਕੀਤੀ ਜੇ ਸਾਰਿਆਂ ਨੇ ਥੋੜ੍ਹੀ ਥੋੜ੍ਹੀ ਪੜ੍ਹਾਈ ਕੀਤੀ ਹੈ?
ਜੀ ਉਹਨਾਂ ਨੇ ਥੋੜ੍ਹੀ ਥੋੜ੍ਹੀ ਕੀਤੀ ਹੈ ਜੀ, ਕਿਉਂਕਿ ਮੇਰੀ ਮੰਮੀ ਮਿਹਨਤ ਕਰਦੀ ਸੀ ਜੀ। ਉਦੋਂ ਬਾਅਦ ਮੰਮੀ ਦੀ ਡੈਥ ਹੋ ਗਈ ਤਾਂ ਵੀਰ ਛੋਟਾ ਸੀ ਜੀ, ਡੈਡੀ ਨਸ਼ੇ ਕਰਦਾ ਸੀ ਜੀ। ਇਸ ਕਰਕੇ ਮੁਸੀਬਤਾਂ ਨੇ ਘੇਰਿਆ ਜੀ। ਉਸ ਤੋਂ ਬਾਅਦ ਪੜ੍ਹਾਈ ਵੱਲ ਮਨ ਹੀ ਨਹੀਂ ਹੋਇਆ ਕਿ ਪੜ੍ਹ ਸਕੀਏ, ਕਿਉਂਕਿ ਘਰਾਂ ਦੀਆਂ ਮਜਬੂਰੀਆਂ ਜੀ। ਜੇ ਪੜ੍ਹਦੀ ਤਾਂ ਰੋਟੀ ਪਾਣੀ ਦਾ ਜੀ ਔਖਾ ਹੋ ਜਾਣਾ ਸੀ ਜੀ।
ਭੈਣੇ, ਹੁਣ ਫਿਰ ਕਿੱਥੇ ਰਹਿੰਦੇ ਹੋ, ਰੋਟੀ ਪਾਣੀ, ਕਿਉਂਕਿ ਤੁਸੀਂ ਤਾਂ ਸਾਰਾ ਦਿਨ ਦਿਹਾੜੀ ਕਰਦੇ ਹੋ, ਆਟੋ ਚਲਾਉਂਦੇ ਹੋ, ਘਰ ਪਿੱਛੇ ਕੌਣ ਸਾਂਭਦਾ ਹੈ?
ਜੀ ਉੱਥੇ ਇੱਕ ਮੇਰਾ ਚਾਚਾ ਜੀ, ਮਤਲਬ ਉਹ ਵਿਆਹਿਆ ਨਹੀਂ ਹੋਇਆ ਜੀ, ਉਹ ਸਾਡੇ ਕੋਲ ਹੀ ਰਹਿੰਦਾ, ਉਹਦੇ ਕੋਲ ਭਾਈ ਰਹਿੰਦਾ ਮੇਰਾ ਜੀ। ਉਹ ਦੋਵੇਂ ਜਾਣੇ ਆਪਦੀ ਰੋਟੀ ਪਕਾ ਕੇ ਜੀ ਖਾਂਦੇ ਆ। ਤਾਂ ਮੈਂ ਇੱਥੇ ਸੁਹਾਣੇ ਮੇਰੀ ਵੱਡੀ ਸਿਸਟਰ ਰਹਿੰਦੀ ਹੈ ਜੀ, ਉਹਨਾਂ ਕੋਲੇ ਮੈਂ ਜੀ ਰਹਿੰਦੀ ਹਾਂ ਇੱਥੇ ਸੁਹਾਣੇ ਜੀ।
ਭਰਾ ਪੜ੍ਹਾਈ ਕਰਦਾ ਹੈ ਭੈਣੇ?
ਹਾਂਜੀ, ਕਰਦਾ ਜੀ, ਪੜ੍ਹਾਈ ਕਰਦਾ ਜੀ। ਉਹਦੇ ਪਿੱਛੇ ਜੀ ਮੈਂ ਇੱਥੇ ਸੁਹਾਣੇ ਮਤਲਬ ਕੰਮ ਕਰਨ ਆਈ ਹਾਂ ਜੀ।
ਕਿਹੜੀ ਕਲਾਸ 'ਚ ਪੜ੍ਹਦਾ ਭੈਣੇ?
ਉਹ ਜੀ 11ਵੀਂ 'ਚ ਪੜ੍ਹਦਾ ਜੀ।
ਭੈਣੇ, ਉਹ ਵੀ ਕੁਝ ਕੰਮ ਕਰਦਾ ਜਾਂ ਤੁਸੀਂ ਉਹਨੂੰ ਕੰਮ ਨਹੀਂ ਕਰਨ ਦਿੰਦੇ ਬਈ ਸਾਡੀ ਤਾਂ ਜ਼ਿੰਦਗੀ ਜਿੱਦਾਂ ਹੈ, ਅਸੀਂ ਉਹਨੂੰ ਹੀ ਪੜ੍ਹਾ ਕੇ ਇੰਨੇ ਲਾਇਕ ਬਣਾ ਲਈਏ?
ਹਾਂਜੀ, ਉਹ ਤਾਂ ਕਹਿ ਦਿੰਦਾ ਜਦ ਕਈ ਵਾਰੀ ਫੀਸ ਨਹੀਂ ਭਰੀ ਜਾਂਦੀ ਜਾਂ ਕੋਈ ਮਜਬੂਰੀ ਆ ਜਾਂਦੀ ਹੈ ਜੀ, ਉਹ ਤਾਂ ਬਹੁਤ ਕਹਿ ਦਿੰਦਾ ਜੀ ਵੀ ਮੈਂ ਵੀ ਪੜ੍ਹਾਈ ਛੱਡ ਦਿੰਦਾ ਜਾਂ ਮੈਂ ਕੰਮ ਲੱਗ ਜਾਂਦਾ ਜੀ। ਮੈਂ ਇਹ ਸੋਚਦੀ ਹਾਂ ਜੀ ਵੀ ਬਾਕੀਆਂ ਨੇ ਤਾਂ ਮੰਨ ਲਓ ਨਹੀਂ ਪੜ੍ਹ ਸਕੇ ਜਾਂ ਕਿਸੇ ਵਜ੍ਹਾ ਕਰਕੇ, ਤਾਂ ਜੀ ਇਹ ਇੱਕ ਭਾਈ ਹੈ ਜੀ ਸਾਡਾ, ਬਹੁਤ ਮੰਨ ਲਓ ਰੱਬ ਤੋਂ ਬਹੁਤ ਵੀ ਮਿੰਨਤ ਤਰਲੇ ਨਾਲ ਮਤਲਬ ਲਿਆ ਹੋਇਆ ਜੀ। ਇਸ ਕਰਕੇ ਮੇਰਾ ਸੋਚ ਮੇਰੀ ਇਹ ਹੈ ਜੀ ਵੀ ਮਿਹਨਤ ਕਰਕੇ ਦਸਾਂ ਨਹੁੰਆਂ ਦੀ ਕਿਰਤ ਕਰਕੇ ਵੀ ਇਹਨੂੰ ਪੜ੍ਹਾਵਾਂ ਲਿਖਾਵਾਂ, ਵੀ ਜਿਹਦੇ ਨਾਲ ਇਹ ਕੋਈ ਚੰਗੇ ਮੁਕਾਮ 'ਤੇ ਪਹੁੰਚੇ ਜੀ।
ਭੈਣੇ, ਸਵਾਲ ਵੈਸੇ ਪੁੱਛਣਾ ਤਾਂ ਨਹੀਂ ਚਾਹੀਦਾ, ਪਰ ਦਿਹਾੜੀ ਕਰਦੇ ਹੋ, ਆਟੋ ਚਲਾਉਂਦੇ, ਦਿਨ ਦਾ ਕਿੰਨਾ ਕੁ ਕਮਾ ਲੈਂਦੇ ਹੋ ਤੁਸੀਂ?
ਜੀ ਬਸ ਰੋਟੀ ਦਾ ਗੁਜ਼ਾਰਾ ਹੁੰਦਾ ਜੀ, ਉਹ ਵੀ ਬਹੁਤ ਮੁਸ਼ਕਿਲ ਨਾਲ ਜੀ। ਪਰ ਇੰਨਾ ਜੀ ਕਿਸੇ ਅੱਗੇ ਹੱਥ ਨਹੀਂ ਅੱਡਣਾ ਪੈਂਦਾ ਜੀ, ਜਾਂ ਕੋਈ ਗਲਤ ਕੰਮਾਂ ਦਾ ਵੱਲ ਨਹੀਂ ਜਾਣਾ ਪੈਂਦਾ, ਜਾਂ ਗਲਤ ਕੋਈ ਕਦਮ ਨਹੀਂ ਚੱਕਣਾ ਪੈਂਦਾ ਵੀ ਜਿਹਦੇ ਨਾਲ ਆਪਣੇ ਮਾਂ ਪਿਓ ਦੀ ਇੱਜ਼ਤ ਘਟੇ ਜੀ। ਵੀ ਆਪਾਂ ਇਹ ਸੋਚ ਕੇ ਮੈਂ ਕੰਮ ਕਰਦੀ ਹਾਂ ਜੀ ਵੀ ਭਲਾ ਥੋੜ੍ਹਾ ਕਮਾ ਲਾਂਗੇ ਜੀ, ਪਰ ਮਾਂ ਪਿਓ ਇੱਜ਼ਤ ਨਾਲ, ਮਾਂ ਚੱਲ ਹੈ ਨਹੀਂ ਜੀ, ਬਾਪ ਹੈਗਾ ਜੀ, ਭਾਈ ਹੈ ਜੀ, ਉਹ ਇੱਜ਼ਤ ਨਾਲ ਜੀ ਸਕਣ ਜੀ।
ਭੈਣੇ, ਭਰਾ ਨੂੰ ਤੁਸੀਂ ਇੰਨੀ ਮਿਹਨਤ ਕਰਕੇ ਪੜ੍ਹਾਉਂਦੇ ਹੋ, ਭਰਾ ਮੰਨਦਾ ਹੈ, ਉਹ ਦੇਖਦਾ ਹੈ ਕਿ ਮੇਰੀ ਵੱਡੀ ਭੈਣ ਮੇਰੇ ਲਈ ਇੰਨੀ ਮਿਹਨਤ ਕਰਦੀ ਹੈ, ਦਿਨ ਰਾਤ ਕੰਮ ਕਰਦੀ ਹੈ, AUTO ਚਲਾਉਂਦੀ ਹੈ, ਸਾਰਾ ਦਿਨ ਸੜਕਾਂ 'ਤੇ ਧੱਕੇ ਖਾਂਦੀ ਹੈ?
ਹਾਂਜੀ, ਉਹ ਵੀ ਬਹੁਤ, ਭਾਈ ਵੀ ਬਹੁਤ ਟੈਨਸ਼ਨ ਲੈਂਦਾ ਜੀ। ਜਵਾਕ ਹੀ ਅਜੇ 11ਵੀਂ 'ਚ ਪੜ੍ਹਦਾ ਜੀ, 17 ਸਾਲਾਂ ਦਾ ਹੈਗਾ, ਤਾਂ ਵੀ ਉਹ ਵੀ ਬਹੁਤ ਟੈਨਸ਼ਨ ਲੈਂਦਾ, ਪਰ ਮੈਂ ਉਹਨੂੰ ਕਹਿ ਦਿੰਦੀ ਕੋਈ ਨਹੀਂ ਤੂੰ ਟੈਨਸ਼ਨ ਨਾ ਲਿਆ ਕਰ, ਜੇ ਰੱਬ ਨੇ ਆਪਾਂ ਨੂੰ ਇੱਥੋਂ ਤੱਕ ਪਹੁੰਚਾਇਆ ਤਾਂ ਅਗਾਂਹ ਵੀ ਮੰਨ ਲਓ ਆਉਣ ਵਾਲਾ ਟਾਈਮ ਵੀ ਵਧੀਆ ਹੀ ਆਊਗਾ ਜੀ।
ਭੈਣੇ, ਇੱਕ ਹੋਰ ਸਵਾਲ, ਇਹ ਜੋ AUTO ਹੈ ਆਪਣਾ ਹੈ ਜਾਂ ਕਿਸ਼ਤਾਂ 'ਤੇ ਲਿਆ ਹੋਇਆ ਹੈ?
ਨਹੀਂ ਜੀ, ਇਹ ਮੇਰੀ ਵੱਡੀ ਭੈਣ ਹੈ ਜੀ, ਕੁਛ ਪੈਸੇ ਉਹਨਾਂ ਨੇ ਦਿੱਤੇ ਆ ਜੀ, ਕੁਛ ਮੇਰੇ ਕੋਲ ਸੀ, ਕੁਛ ਮੈਂ ਪਿੰਡੋਂ ਵਿਆਜ 'ਤੇ ਪੈਸੇ ਮਤਲਬ ਲਏ ਹੋਏ ਆ ਜੀ। ਇਹ AUTO ਫਾਈਨਲ ਕੀਤਾ ਅਤੇ ਉਂਝ ਵਿਆਜ 'ਤੇ ਪੈਸੇ ਲਏ ਹੋਏ ਅਤੇ ਮੈਂ ਕਿਸ਼ਤ ਭਰਦੀ ਹਾਂ ਜੀ 3300 ਰੁਪਏ।
ਉਹ ਰੋਜ਼ ਦਾ ਖਰਚਾ, ਜਿਵੇਂ ਤੁਸੀਂ ਕਹਿ ਰਹੇ ਹੋ ਭੈਣ ਕਿ ਔਖਾ ਹੁੰਦਾ ਹੈ, ਰੋਟੀ ਪਾਣੀ ਦਾ ਗੁਜ਼ਾਰਾ ਚੱਲਦਾ ਹੈ, ਤੇ ਫਿਰ ਕਿਸ਼ਤ ਲਈ ਪੈਸੇ ਕਿੱਥੋਂ ਆਉਂਦੇ ਨੇ?
ਅਤੇ ਉਹ ਮੇਰੇ ਵੀ ਸੁਹਾਣੇ 'ਚ ਜੀ ਮੇਰੀ ਵੱਡੀ ਸਿਸਟਰ ਰਹਿੰਦੀ ਹੈ ਜੀ, ਉਹਨਾਂ ਨੂੰ ਮੰਨ ਲਓ ਕਦੀ ਮੈਨੂੰ ਜੇ ਥੁੜਦੀ 1500 ਜੀ, ਤਾਂ ਉਹ ਮੇਰੀ ਹੈਲਪ ਕਰਦੀ ਹੈ ਜੀ।
ਭੈਣੇ, ਜਿੱਦਾਂ ਕਿ ਤੁਸੀਂ ਕਿਹਾ ਕਿ ਮੰਮੀ ਦੀ, ਚਲੋ ਮੰਮੀ ਅਕਾਲ ਚਲਾਣਾ ਕਰ ਗਏ ਨੇ, ਬਹੁਤ ਦੁੱਖ ਹੋਇਆ ਇਹ ਗੱਲ ਸੁਣ ਕੇ। ਪਾਪਾ ਦੇ ਬਾਰੇ ਤੁਸੀਂ ਦੱਸਿਆ, ਪਿਛੋਕੜ ਕਿੱਥੋਂ ਹੈ ਤੁਹਾਡਾ? ਕੋਈ ਸਗਾ ਸੰਬੰਧੀ, ਕੋਈ ਰਿਸ਼ਤੇਦਾਰ ਇਹ ਦੇਖ ਕੇ ਅੱਗੇ ਨਹੀਂ ਆਇਆ ਵੀ ਇਕੱਲੀ ਕੁੜੀ ਮਿਹਨਤ ਕਰ ਰਹੀ ਹੈ, ਕੋਈ ਥੋੜ੍ਹੀ ਬਹੁਤ ਜ਼ਮੀਨ ਹੋਵੇ ਜੋ ਵੇਚ ਕੇ ਉਸਨੇ ਤੁਹਾਡੀ ਮਦਦ ਕਰਨੀ ਚਾਹੀ ਹੋਵੇ ਵੀ ਹਾਂ ਇਹ ਬੱਚਾ ਸਾਡਾ ਮਿਹਨਤ ਕਰ ਰਿਹਾ ਹੈ ਤੇ ਅਸੀਂ ਉਸਦੀ ਕੁਝ ਮਦਦ ਹੀ ਕਰ ਦਈਏ, ਜਾਂ ਇਸ ਪੂਰੇ ਪਰਿਵਾਰ ਨੂੰ, ਬੱਚਿਆਂ ਨੂੰ ਜਿਨ੍ਹਾਂ ਦੇ ਸਿਰ 'ਤੇ ਮਾਂ ਦਾ ਸਾਇਆ ਨਹੀਂ, ਉਹਨਾਂ ਨੂੰ ਆਪਣੇ ਕੋਲ ਰੱਖ ਲਈਏ। ਪਰਿਵਾਰ ਦੇ ਵਿੱਚ ਕੋਈ ਅਜਿਹਾ ਨਹੀਂ ਹੈ?
ਨਹੀਂ ਜੀ, ਇਹੋ ਜਿਹਾ ਵੀ ਸਾਰੇ ਪਰਿਵਾਰ ਜੀ ਹੈ ਜੀ ਸਾਡੇ। ਮੈਂ ਰੋੜਾਂ ਵਾਲੀ ਮੰਡੀ ਤੋਂ ਬਈ ਰਹਿਣ ਵਾਲੀ ਹਾਂ ਜੀ, ਮੁਕਤਸਰ ਸਾਹਿਬ ਦੇ ਨਾਲ ਰੋੜਾਂ ਵਾਲੀ ਮੰਡੀ ਪਿੰਡ ਹੈ ਜੀ, ਉੱਥੋਂ ਦੀ ਰਹਿਣ ਵਾਲੀ ਹਾਂ ਜੀ। ਅਤੇ ਵੀ ਰੱਬ ਦੀ ਕਿਰਪਾ ਨਾਲ ਚਾਚੇ ਤਾਏ ਸਾਰੇ ਕੁਛ ਹੈਗਾ ਜੀ, ਪਰ ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਮਹਿੰਗਾਈਆਂ ਇੰਨੀਆਂ ਜੀ, ਪਰ ਤੁਹਾਨੂੰ ਪਤਾ ਅੱਜ ਕੱਲ੍ਹ ਕਹਿ ਦਿੰਦੇ ਜੀ ਅੱਜ ਦੇਵਾਂਗੇ ਜੀ, ਰੋਜ਼ ਵੀ ਇੱਕ ਦਿਨ ਦੇ ਵੀ ਦੇਣਗੇ ਤਾਂ ਰੋਜ਼ ਰੋਜ਼ ਤੁਹਾਨੂੰ ਪਤਾ ਜੀ ਇੰਨੀ ਮਹਿੰਗਾਈ 'ਚ ਅਗਲਾ ਕਹਿ ਦਿੰਦਾ ਸਾਡਾ ਖੁਦ ਦਾ ਪਰਿਵਾਰ ਹੈ ਅਤੇ ਵੀ ਅਸੀਂ ਆਪਦਿਆਂ ਨੂੰ ਕਰੀਏ ਕਿ ਤੁਹਾਡਾ ਕਰੀਏ ਜੀ।
ਬਿਲਕੁਲ ਭੈਣੇ, ਇਹ ਗੱਲ ਮੈਨੂੰ ਤੁਹਾਡੀ ਬਹੁਤ ਸਹੀ ਵੀ ਲੱਗੀ ਤੇ ਚੰਗੀ ਵੀ ਲੱਗੀ ਕਿ ਕੋਈ ਤੁਹਾਡੀ ਇੱਕ ਦਿਨ ਮਦਦ ਕਰ ਸਕਦਾ ਹੈ, ਪਰ ਰੋਜ਼-ਰੋਜ਼ ਨਹੀਂ। ਰਿਸ਼ਤੇਦਾਰ ਵੀ ਕਿੰਨੇ ਕੁ ਦਿਨ ਪੁੱਛ ਲੈਣਗੇ, ਔਰ ਆਪਣੇ ਹੱਥਾਂ ਦੀ ਕਮਾਈ ਦਾ ਜੋ ਸਵਾਦ ਹੈ ਉਹ ਅਲੱਗ ਹੀ ਹੁੰਦਾ ਹੈ, ਬੇਸ਼ੱਕ ਮਜਬੂਰੀਆਂ 'ਚ ਉਹਨੇ ਬਹੁਤ ਕੁਝ ਕਰਾਉਂਦੀਆਂ ਨੇ। ਭੈਣੇ, ਜਿਵੇਂ ਕਿ ਤੁਸੀਂ ਗੱਲ ਵੀ ਕਹੀ ਕਿ ਮਾਂ-ਬਾਪ ਦੀ ਇੱਜ਼ਤ ਸਭ ਤੋਂ ਵੱਡੀ ਹੁੰਦੀ ਹੈ ਤੇ ਕਦੇ ਕੋਈ ਗਲਤ ਕੰਮ ਅਸੀਂ ਕੀਤਾ ਨਹੀਂ ਤੇ ਉਹਦੇ ਬਾਰੇ ਸੋਚਿਆ ਵੀ ਨਹੀਂ। ਦੇਖਦੇ ਹਾਂ, ਅੱਜ ਕੱਲ੍ਹ ਦੇਖਦੇ ਹੀ ਹੋ ਤੁਸੀਂ ਵੀ ਨਾ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਦੁਨੀਆ ਭਰ ਦੇ ਕੰਮ ਹੁੰਦੇ ਨੇ, ਕਈ ਕੁੜੀਆਂ ਮੁੰਡੇ ਨੇ, ਇਕੱਲੀ ਕੁੜੀਆਂ ਦੀ ਮੈਂ ਗੱਲ ਨਹੀਂ ਕਰੂੰਗੀ, ਮੁੰਡੇ ਵੀ ਗਲਤ ਕੰਮਾਂ ਵੱਲ ਤੁਰ ਪੈਂਦੇ ਨੇ ਕਿ ਸਾਨੂੰ ਚਲੋ ਚਾਰ ਪੈਸੇ ਵਾਧੂ ਆ ਜਾਣਗੇ। ਕਦੇ ਕਿਸੇ ਨੇ ਤੁਹਾਨੂੰ ਗਲਤ ਰਾਹ ਪਾਉਣ ਦੀ ਕੋਸ਼ਿਸ਼ ਤਾਂ ਨਹੀਂ ਕੀਤੀ ਹੈ? ਕਦੇ ਤੁਹਾਡੇ ਦਿਮਾਗ 'ਚ ਤਾਂ ਨਹੀਂ ਆਇਆ ਵੀ ਬਹੁਤ ਔਖਾ ਹੋ ਰਿਹਾ ਹੈ, ਵੀ ਆਹ ਕੰਮ ਵੀ ਕਰਕੇ ਦੇਖ ਲਈਏ?
ਜੀ, ਔਖਾ ਔਖਾਈ ਤਾਂ ਵੀ ਮੁਸੀਬਤਾਂ ਤਾਂ ਬਹੁਤ ਆਈਆਂ ਜੀ, ਪਰ ਇਹੀ ਸੋਚ ਕੇ ਮੰਨ ਲਓ ਦਿਨ ਕੱਢੀ ਦੇ ਆ ਜੀ ਵੀ ਜੇ ਮਹਾਰਾਜ ਨੇ ਆਪਾਂ ਨੂੰ ਗੁਰੂ ਗ੍ਰੰਥ ਸਾਹਿਬ ਨੇ ਇੱਥੋਂ ਤੱਕ ਲਿਆਂਦਾ ਤਾਂ ਅਗਾਂਹ ਵੀ ਥੋੜ੍ਹਾ ਥੋੜ੍ਹਾ ਕਰਕੇ ਲਿਆਊਗਾ। ਜੇ ਆਪਾਂ ਹਿੰਮਤ ਹਾਰ ਗਏ ਜੀ, ਜੇ ਅੱਜ ਤੇ ਡੋਲੇ ਤਾਂ ਹਮੇਸ਼ਾ ਹੀ ਡੋਲ ਜਾਂਗੇ ਜੀ। ਨਾ ਆਉਣ ਵਾਲਾ ਸਮਾਂ ਹੈ ਜੀ, ਉਹ ਵੀ ਉਦੋਂ ਵੀ ਜ਼ਿਆਦਾ ਔਖਾ ਹੋ ਜਾਊਗਾ ਜੇ ਮੰਨ ਲਓ ਆਪਾਂ ਆਪਦੇ ਦਿਲ ਨੂੰ ਡਲਵਾ ਲਿਆ ਜੀ, ਡਲਾ ਲਿਆ।
ਭੈਣੇ, ਮਾਂ ਦੀ ਯਾਦ ਜ਼ਾਹਿਰ ਜਿਹੀ ਗੱਲ ਹੈ ਜ਼ਰੂਰ ਆਉਂਦੀ ਹੋਣੀ। ਮਾਂ ਦੇ ਨਾਲ ਜੋ ਸਮਾਂ ਸੀ ਉਹ ਕਿਹੋ ਜਿਹਾ ਸੀ? ਕਿਉਂਕਿ ਤੁਸੀਂ ਕਿਹਾ ਕਿ ਜਦੋਂ ਤੱਕ ਮਾਂ ਸੀ ਉਦੋਂ ਤੱਕ ਤੁਸੀਂ ਕਦੇ AUTO ਨਹੀਂ ਚਲਾਇਆ, ਕਦੇ ਦਿਹਾੜੀ ਨਹੀਂ ਕੀਤੀ ਸੀ।
ਹਾਂਜੀ, ਉਹ ਤਾਂ ਗੱਲ ਸਹੀ ਹੈ ਜੀ, ਪਰ ਪਤਾ ਕੀ ਗੱਲ ਹੈ ਜੀ, ਜਿਹੜੀ ਮਹਾਰਾਜ, ਜਿਹੜੀ ਮੰਨ ਲਓ ਗੁਰੂ ਗ੍ਰੰਥ ਸਾਹਿਬ ਆ ਜਾਂ ਮੰਨ ਲਓ ਕੋਈ ਵੀ ਹੈ ਮਹਾਰਾਜ ਹੈ ਜੀ, ਜਿਹੜੀ ਰੱਬ ਨੇ ਕੀਤੀ ਹੈ ਜੀ, ਉਹਦੇ 'ਤੇ ਤਾਂ ਆਪਣਾ ਕੋਈ ਜ਼ੋਰ ਨਹੀਂ ਹੈ ਜੀ। ਬਾਕੀ ਜਦੋਂ ਮੁਸੀਬਤਾਂ ਪੈ ਜਾਣ ਜੀ, ਆਪਣੇ ਆਪ ਸਭ ਕੋਲ ਕਰਨਾ ਪੈਂਦਾ ਜੀ। ਜੇ ਮਾਂ ਪਿਓ, ਜੇ ਰਹੀ ਗੱਲ ਮਾਂ ਦੀ ਜੀ, ਉਹ ਤਾਂ ਇੱਕ ਮਿੰਟ ਵੀ ਜੀ ਨਹੀਂ ਭੁੱਲ ਸਕਦਾ ਜੀ ਕੋਈ ਵੀ।
ਭੈਣੇ, ਅਸੀਂ ਸਮਝ ਸਕਦੇ ਹਾਂ ਦਰਦ ਤੁਹਾਡਾ, ਔਰ ਬਾਕੀ ਮਾਂ ਦੀ ਜੋ ਕਮੀ ਹੈ ਉਹ ਕੋਈ ਪੂਰੀ ਨਹੀਂ ਕਰ ਸਕਦਾ, ਪਰ ਅਸੀਂ ਬਸ ਇਹੀ ਕਹਾਂਗੇ ਕਿ ਸਾਨੂੰ ਸੱਚੀ ਤੁਹਾਨੂੰ ਦੇਖ ਕੇ, ਮੈਨੂੰ ਖੁਦ ਨੂੰ ਤੁਹਾਨੂੰ ਦੇਖ ਕੇ ਬਹੁਤ ਜ਼ਿਆਦਾ ਗਰਵ ਮਹਿਸੂਸ ਹੁੰਦਾ ਹੈ ਕਿ ਇੱਕ ਅਜਿਹੀ ਕੁੜੀ ਹੈ ਜੋ ਕਿ ਗਲਤ ਰਸਤਾ ਨਾ ਚੁਣ ਕੇ ਮਿਹਨਤ ਦਾ ਰਸਤਾ ਉਸਨੇ ਚੁਣਿਆ ਹੈ ਔਰ ਮੋਹਾਲੀ ਦੀਆਂ ਸੜਕਾਂ 'ਤੇ AUTO ਚਲਾਉਂਦੀ ਹੈ ਔਰ ਹਿੱਕ ਠੋਕ ਕੇ ਕਹਿ ਸਕਦੀ ਹੈ ਕਿ ਮੈਂ ਮਿਹਨਤ ਕਰਦੀ ਹਾਂ ਤੇ ਮਿਹਨਤ ਦਾ ਖਾਂਦੀ ਹਾਂ, ਆਪ ਵੀ ਖਾਂਦੀ ਹਾਂ, ਆਪਣੇ ਭਰਾ ਨੂੰ ਵੀ ਖਵਾਉਂਦੀ ਹਾਂ, ਉਹਨੂੰ ਪੜ੍ਹਾਉਂਦੀ ਵੀ ਹਾਂ ਤੇ ਆਪਣਾ ਪਰਿਵਾਰ ਵੀ ਪਾਲਦੀ ਹਾਂ। ਭੈਣੇ, ਪਾਪਾ ਦੀ ਗੱਲ ਕੀਤੀ, ਪਾਪਾ ਕਦੇ ਮਿਲਣ ਨਹੀਂ ਆਉਂਦੇ?
ਜੀ, ਉਹ ਮਤਲਬ ਨਾਲ ਦੇ ਪਿੰਡ ਮੀਨੇ ਵਾਲੀ 'ਚ ਰਹਿੰਦੇ ਆ ਜੀ। ਪਹਿਲਾਂ ਉਹ ਬਿਮਾਰ ਰਹਿੰਦੇ ਸੀ ਜੀ, ਮਾੜਾ ਮੋਟਾ ਕੰਮ ਕਰਦੇ ਸੀ। ਮੁੜ ਕੇ ਉਹ ਜਦੋਂ ਬਿਮਾਰ ਰਹਿਣ ਦੀ ਵਜ੍ਹਾ ਕਰਕੇ ਕੰਮ ਨਹੀਂ ਹੁੰਦਾ ਸੀ, ਫਿਰ ਉਹ ਨਸ਼ਿਆਂ ਨੂੰ ਮੰਨ ਲਓ ਲੱਗ ਗਏ। ਜਦ ਤੱਕ ਕਰਦੇ ਰਹੇ, ਹੁਣ ਉਹ ਬਜ਼ੁਰਗ ਹੋ ਗਏ, ਨਾ ਉਹਨਾਂ ਤੋਂ ਵੀ ਕੰਮ ਹੁੰਦਾ, ਨਸ਼ੇ ਕਰਦੇ ਆ ਜੀ, ਨਾਲ ਦੇ ਪਿੰਡ 'ਚ ਰਹਿੰਦੇ ਆ, ਤਾਂ ਵੀ ਆਪਦੇ ਮੰਨ ਲਓ ਗੁਜ਼ਾਰਾ ਹੀ ਕਰਦੇ ਆ ਉਹ ਜੀ।
ਭੈਣੇ, ਮੋਹਾਲੀ ਦੀਆਂ ਸੜਕਾਂ 'ਤੇ ਤੁਸੀਂ AUTO ਚਲਾਉਂਦੇ ਹੋ, ਔਖਾ ਤਾਂ ਬਹੁਤ ਹੋਇਆ ਹੋਣਾ ਸ਼ੁਰੂ ਸ਼ੁਰੂ ਦੇ ਵਿੱਚ ਜਦੋਂ ਤੁਸੀਂ ਚਲਾਉਣਾ ਸਿੱਖਾ, ਕਿਉਂਕਿ ਜਿਹੜੇ AUTO ਯੂਨੀਅਨ ਵੀ ਪਹਿਲਾਂ ਤੋਂ ਬਣੀ ਹੋਈ ਹੁੰਦੀ ਹੈ, ਹੈ ਨਾ, ਕੋਈ ਨਵਾਂ ਬੰਦਾ ਆਉਂਦਾ ਹੈ ਤਾਂ ਜ਼ਾਹਿਰ ਜਿਹੀ ਗੱਲ ਹੈ ਕੋਈ ਵੀ ਪਸੰਦ ਨਹੀਂ ਕਰਦਾ ਕਿ ਸਾਡਾ ਕੰਮ ਥੋੜ੍ਹਾ ਘਟੂਗਾ। ਤੁਹਾਡੇ ਨਾਲ ਕਦੀ ਅਜਿਹੀ ਪਰੇਸ਼ਾਨੀ ਆਈ, ਕਿਸੇ ਨੇ ਤੁਹਾਨੂੰ ਯੂਨੀਅਨ ਵੱਲੋਂ ਜਾਂ ਰੋਕਣ ਦੀ ਕੋਸ਼ਿਸ਼ ਕੀਤੀ ਹੋਵੇ ਵੀ ਤੁਸੀਂ ਇਹ ਕੰਮ ਨਹੀਂ ਕਰ ਸਕਦੇ?
ਹਾਂਜੀ, ਮੈਨੂੰ ਬਹੁਤ ਰੋਕਦੇ ਆ ਜੀ, ਕਹਿੰਦੇ ਤੂੰ ਹੋਰ ਕੋਈ ਕੰਮ ਨਹੀਂ ਕਰ ਸਕਦੀ, ਤੂੰ ਐਂ ਨਹੀਂ ਕਰ ਸਕਦੀ ਜੀ। ਪਰ ਮੈਂ ਆਪਦੇ ਆਪਦੇ ਦਿਮਾਗ ਨਾਲ ਆਪਦੇ ਭਾਈ ਬਾਰੇ ਸੋਚਣਾ ਹੁੰਦਾ ਜੀ, ਵੀ ਜੇ ਮੰਨ ਲਓ ਮੈਂ ਕੋਈ ਹੋਰ ਡਿਊਟੀ ਕਰਦੀ ਹਾਂ ਜੀ, ਉਹਦੇ ਨਾਲ ਮੰਨ ਲਓ ਕੋਈ ਮੁਸੀਬਤ ਆਉਂਦੀ ਹੈ, ਅਗਲੇ ਛੁੱਟੀ ਨਹੀਂ ਦਿੰਦੇ, ਅਗਲੇ ਕਹਿੰਦੇ ਪਹਿਲਾਂ ਦੱਸੋ ਜੀ। ਨਾ ਪਹਿਲਾਂ ਮੰਨ ਲਓ ਮੁਸੀਬਤ ਦਾ ਪਤਾ ਹੋਵੇ, ਨਾ ਆਪਾਂ ਪਹਿਲਾਂ ਦੱਸ ਸਕੀਏ। ਅਤੇ ਇਸ ਕਰਕੇ ਮੈਂ AUTO ਚਲਾਉਂਦੀ ਹਾਂ ਅਤੇ ਮੈਨੂੰ AUTO ਵਾਲੇ ਵੀ ਕਈ ਮੰਨ ਲਓ ਸਟੈਂਡ ਵਾਲੇ ਕਹਿ ਦਿੰਦੇ ਆ ਵੀ ਤੂੰ ਹੋਰ ਕੋਈ ਕੰਮ ਕਰ ਲੈ, ਤੈਨੂੰ 10,000 ਸੈਲਰੀ ਮਿਲ ਜੂਗੀ, ਐਂ ਮਿਲ ਜੂਗੀ ਜੀ। ਪਰ ਜੀ ਮੈਂ ਉਹਨਾਂ ਦੀ ਗੱਲਾਂ ਦਾ ਗੌਰ ਨਹੀਂ ਕਰਦੀ, ਤਾਂ ਉਹ ਮੈਨੂੰ ਬਹੁਤ ਪਰੇਸ਼ਾਨ ਵੀ ਕਰਦੇ ਆ ਵੀ ਤੂੰ AUTO ਛੱਡ ਦੇ, ਤਾਂ ਪਰ ਮੈਂ ਮਨ ਮਾਰ ਕੇ ਜੀ ਕੰਮ ਕਰੀ ਜਾਂਦੀ ਹਾਂ ਜੀ।
ਭੈਣੇ, ਪੁਲਿਸ ਵਾਲੇ ਵੀ ਹੁੰਦੇ ਨੇ ਨਾ, ਕਈ ਵਾਰ ਦੇਖਿਆ ਜਾਂਦਾ ਵੀ ਪੁਲਿਸ ਵੱਲੋਂ ਵੀ ਪਰੇਸ਼ਾਨ ਕੀਤਾ ਜਾਂਦਾ ਹੈ। ਕਦੇ ਅਜਿਹੀ ਕੋਈ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ ਜਾਂ ਕਦੇ ਕਿਸੇ ਨੇ ਗਲਤ ਤਰੀਕੇ ਨਾਲ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕੀਤੀ ਹੋਵੇ? ਕਿਉਂਕਿ ਹਰ ਪਾਸੇ ਗਲਤ ਲੋਕ ਹੁੰਦੇ ਨੇ, ਪਰ ਉਹਨਾਂ ਦਾ ਸਾਹਮਣਾ ਸਾਨੂੰ ਕਰਨਾ ਪੈਂਦਾ।
ਹਾਂਜੀ, ਉਹ ਤਾਂ ਤੁਹਾਡੀ ਗੱਲ ਸਹੀ। ਜੇ ਪੁਲਿਸ ਵਾਲਿਆਂ ਦੀ ਗੱਲ ਕਰੀਏ ਜੀ, ਪੁਲਿਸ ਵਾਲਿਆਂ ਨੇ ਤੇ ਜਿਵੇਂ ਮੰਨ ਲਓ ਸਟੈਂਡ ਵਾਲੇ ਮੈਨੂੰ ਕੋਈ ਗੱਲ ਜਾਂ ਮੈਨੂੰ ਕੁਝ ਕਹਿੰਦੇ ਆ ਵੀ ਜਿਵੇਂ ਤੂੰ AUTO ਚਲਾਉਣੀ ਹੈ ਜਾਂ ਨਹੀਂ ਚਲਾਉਣਾ ਜਾਂ ਕੁਛ ਵੀ ਆ, ਤਾਂ ਉਹ ਮੇਰੀ ਪੁਲਿਸ ਵਾਲਿਆਂ ਨੇ ਤਾਂ ਜੀ ਹੈਲਪ ਹੀ ਕੀਤੀ ਹੈ ਜੀ।
ਵੀ ਉਹ ਕਹਿੰਦੇ ਵੀ ਬੇਟਾ ਬੈਸਟ ਆਫ ਲੱਕ, ਵਧੀਆ ਤੂੰ ਕੰਮ ਕਰਦੀ ਆ, ਤੈਨੂੰ ਕਿਸੇ ਵੀ ਤਰ੍ਹਾਂ ਦੀ ਜ਼ਰੂਰਤ ਹੈ ਜੀ, ਅਸੀਂ ਤੇਰੇ ਨਾਲ ਖੜ੍ਹੇ ਹਾਂ ਜੀ।
ਭੈਣੇ, ਰਿਸ਼ਤੇਦਾਰਾਂ ਦੀ ਗੱਲ ਹੋਈ ਸੀ, ਫੋਨ ਆਉਂਦਾ ਹੁੰਦਾ ਰਿਸ਼ਤੇਦਾਰਾਂ ਦਾ, ਗੱਲ ਹੁੰਦੀ, ਉਹਨਾਂ ਨੂੰ ਪਤਾ ਹੈ ਕਿ ਤੁਸੀਂ AUTO ਚਲਾਉਂਦੇ ਹੋ ਤੇ ਦਿਹਾੜੀ ਕਰਦੇ ਹੋ, ਆਪਣਾ ਖਰਚਾ ਆਪ ਚਲਾਉਂਦੇ ਹੋ ਤੁਸੀਂ, ਪਤਾ ਉਹਨਾਂ ਨੂੰ, ਗੱਲਬਾਤ ਹੁੰਦੀ ਉਹਨਾਂ ਦੇ ਨਾਲ?
ਹਾਂਜੀ, ਗੱਲਬਾਤ ਹੁੰਦੀ ਹੈ ਜੀ, ਸਾਰਿਆਂ ਨਾਲ ਹੁੰਦੀ ਹੈ ਜੀ। ਸਾਰੇ ਕਹਿ ਦਿੰਦੇ ਆ ਵੀ ਚਲੋ ਜੋ ਕੁਛ ਵੀ ਹੈ, ਪਰ ਤੁਸੀਂ ਦਸਾਂ ਦੀ ਕਿਰਤ ਕਰਕੇ ਖਾਈ ਜਾਂਦੇ ਹੋ, ਤਾਂ ਵੀ ਜਿਹਦੇ ਨਾਲ ਸਾਡੀ ਵੀ ਚਾਹੇ ਰਿਸ਼ਤੇਦਾਰਾਂ, ਚਾਹੇ ਅਸੀਂ ਨਹੀਂ ਦੇਣ ਜੋਗੇ ਜਾਂ ਕੁਛ ਵੀ ਹੈ ਜੀ, ਪਰ ਸਾਡਾ ਵੀ ਇਹਦੇ ਨਾਲ ਵੀ ਫਕਰ ਨਾ ਹੁੰਦਾ ਸਾਨੂੰ ਵੀ ਸਾਡੀ ਧੀ ਹੈ ਜਾਂ ਸਾਡੀ ਮੰਨ ਲਓ ਕੋਈ ਗੁਆਂਢ ਆਂਢ ਜਾਂ ਕੋਈ ਵੀ ਹੈ ਜੀ, ਉਹ ਕਹਿੰਦੇ ਆ ਵੀ ਵਧੀਆ ਚੱਲ ਤੂੰ ਆਪਦਾ ਕਰਕੇ ਤਾਂ ਖਾ ਰਹੀ ਹੈ ਨਾ, ਵੀ ਕਿਸੇ ਤਰ੍ਹਾਂ ਸਾਨੂੰ ਕਿਸੇ ਤਰ੍ਹਾਂ ਦਾ ਉਲਾਂਭਾ ਜਾਂ ਮੰਨ ਲਓ ਕਿਸੇ ਤਰ੍ਹਾਂ ਸਾਡੀ ਸ਼ਾਨ 'ਚ ਜਾਂ ਸਾਡੀ ਇੱਜ਼ਤ ਕੋਈ ਨੁਕਸਾਨ ਤਾਂ ਨਹੀਂ ਹੈ ਨਾ, ਵੀ ਸਾਨੂੰ ਵੀ ਸਗੋਂ ਵਧੀਆ ਫੀਲ ਹੁੰਦਾ ਤੇਰੇ 'ਤੇ ਵੀ ਤੂੰ ਕੰਮ ਕਰਦੀ ਹੈ ਤਾਂ ਕੰਮ ਕਰਕੇ ਹੀ ਰੋਟੀ ਖਾਂਦੀ ਹੈ ਜੀ।
ਭੈਣੇ, ਉਮਰ ਕਿੰਨੀ ਹੈ ਤੁਹਾਡੀ?
ਹੋਊਗੀ ਜੀ 24 ਕੁ ਸਾਲ ਜੀ।
ਭੈਣੇ, 24 ਸਾਲ ਤੁਹਾਡੀ ਉਮਰ ਹੈ। ਆਮ ਤੌਰ ਤੇ ਇਸ ਉਮਰ ਦੇ ਵਿੱਚ ਕੁੜੀਆਂ ਆਪਣੇ ਵਿਆਹ ਦੇ ਸੁਪਨੇ ਵੇਖਣ ਲੱਗ ਜਾਂਦੀਆਂ ਨੇ ਕਿ ਹਾਂ, ਸਾਡਾ ਵੀ ਵਿਆਹ ਹੋਊਗਾ, ਅਸੀਂ ਵਿਆਹ ਕਰਕੇ ਦੂਜੇ ਘਰ ਜਾਵਾਂਗੇ। ਕਦੇ ਇਹੋ ਜਿਹਾ ਖਿਆਲ ਦਿਲ 'ਚ ਨਹੀਂ ਆਉਂਦਾ?
ਨਹੀਂ ਜੀ, ਕੋਈ ਨਹੀਂ ਆਉਂਦਾ ਜੀ ਇਹੋ ਜਿਹਾ ਖਿਆਲ, ਕਿਉਂਕਿ ਜਦ ਮੰਮੀ ਡੈਡੀ ਮੇਰੇ ਨਸ਼ੇ ਕਰਦਾ ਸੀ ਜੀ, ਮੰਮੀ ਦੀ ਡੈਥ ਹੋ ਗਈ, ਉਹ ਤੋਂ ਬਾਅਦ ਵੀ ਭਰਾ ਵਾਸਤੇ ਹੀ ਮੰਨ ਲਓ ਮੈਂ ਸੋਚਿਆ ਅਤੇ ਨਾ ਆਪਦੇ ਬਾਰੇ ਨਾ ਕਦੀ ਸੋਚਣ ਦਾ ਦਿਮਾਗ 'ਚ ਗੱਲ ਖਿਆਲ 'ਚ ਆਈ ਨਹੀਂ ਜੀ ਕਦੇ ਵੀ। ਵੀ ਇਹੀ ਸੋਚੀਦਾ ਜੀ ਵੀ ਉਹ ਪੜ੍ਹ ਲਿਖ ਕੇ ਮੰਨ ਲਓ ਸੈੱਟ ਹੋ ਜੇ, ਤਾਂ ਵੀ ਆਪਦੀ ਜ਼ਿੰਦਗੀ ਬਾਰੇ ਕਦੇ ਨਹੀਂ ਸੋਚਿਆ ਜੀ।
ਭੈਣੇ, ਭਰਾ ਸੈੱਟ ਹੋ ਜਾਊਗਾ, ਤੁਸੀਂ ਜਿਸ ਤਰੀਕੇ ਨਾਲ ਮਿਹਨਤ ਕਰ ਰਹੇ ਹੋ, ਵਾਕਈ ਲੱਗਦਾ ਹੈ ਕਿ ਤੁਹਾਡੀ ਮਿਹਨਤ ਸਦਕਾ ਉਹ ਸੈੱਟ ਜ਼ਰੂਰ ਹੋ ਜਾਊਗਾ, ਕਿਉਂਕਿ ਉਹ ਵੀ ਤੁਹਾਨੂੰ ਦੇਖ ਰਿਹਾ ਕਿ ਦਿਨ ਰਾਤ ਤੁਸੀਂ ਕਿਵੇਂ ਮਿਹਨਤ ਕਰ ਰਹੇ ਹੋ। ਭਰਾ ਤੁਹਾਡਾ ਸਟੈਂਡ ਪੂਰਾ ਪੂਰਾ ਲੈਂਦਾ ਹੈ?
ਹਾਂਜੀ, ਬਹੁਤ। ਉਹ ਤਾਂ ਜਿਵੇਂ ਜੀ ਮੈਂ ਕਹਿੰਦੀ ਜਿਵੇਂ ਵੀ ਭੈਣ ਭਰਾ ਜਿਵੇਂ ਜਿਵੇਂ ਅੱਜ ਕੱਲ੍ਹ ਦੇ ਭੈਣ ਭਰਾ ਹੁੰਦੇ ਆ ਜੀ, ਵੀ ਇਹ ਕਹਿਣਾ ਨਹੀਂ ਮੰਨਦੇ ਜਾਂ ਕਹਿਣੇ ਤੋਂ ਬਾਹਰ ਚੱਲਦੇ ਆ ਜਾਂ ਪੁੱਠੇ ਪਾਸਿਆਂ 'ਤੇ ਜਾਂਦੇ, ਜਿਵੇਂ ਜੀ ਕਹਿੰਦੀ ਹਾਂ ਉਵੇਂ ਹੀ ਮੇਰੇ ਆਖੇ ਲੱਗਦਾ ਜੀ।
ਭਰਾ ਨੇ ਸੋਚਿਆ ਕੁਛ, ਕਿਉਂਕਿ ਤੁਸੀਂ ਉਹਨੂੰ ਮਿਹਨਤ ਕਰਕੇ ਪੜ੍ਹਾ ਰਹੇ ਹੋ, ਵੀ ਉਹਨੇ ਕੀ ਬਣਨਾ ਹੈ ਵੱਡੇ ਹੋ ਕੇ ਜਾਂ ਕਿਹੜੇ ਪਾਸੇ ਜਾਣਾ ਹੈ, ਕਿਹੜਾ ਕੰਮ ਕਰਨਾ ਹੈ, ਕੁਝ ਸੋਚਦਾ ਹੈ?
ਹਾਂਜੀ, ਉਹ ਕਹਿੰਦਾ ਵੀ ਮੈਂ ਕੰਮ ਸਰਕਾਰੀ ਨੌਕਰ ਲੱਗਣਾ, ਵੀ ਜਿਹਦੇ ਨਾਲ ਵੀ ਜਿੰਨੀਆਂ ਤੂੰ ਮੁਸੀਬਤਾਂ ਵੇਖੀਆਂ ਵੀ ਓਨੀ ਐਸ਼ ਕਰਾਵਾਂ ਤੈਨੂੰ।
ਭੈਣੇ, ਇੱਕ ਦੋ ਚੈਨਲਾਂ ਤੇ ਤੁਸੀਂ ਪਹਿਲਾਂ ਵੀ ਇੰਟਰਵਿਊ ਕੀਤੀ ਹੈ, ਹੈਨਾ? ਕਿਸੇ ਨੇ ਤੁਹਾਡੀ ਬਾਂਹ ਫੜਨ ਦੀ ਕੋਸ਼ਿਸ਼ ਕੀਤੀ? ਕੋਈ ਸਰਕਾਰ ਵੱਲੋਂ ਤੁਹਾਨੂੰ ਕੋਈ ਮਦਦ ਦਾ ਐਲਾਨ ਹੋਇਆ ਵੀ ਹਾਂ, ਇਹ ਕੁੜੀ AUTO ਚਲਾਉਂਦੀ ਹੈ ਤਾਂ ਅਸੀਂ ਇਸ ਕੁੜੀ ਦੀ ਮਦਦ ਲਈ ਅੱਗੇ ਆਈਏ?
ਜੀ, ਅਜੇ ਤੱਕ ਤਾਂ ਕੋਈ ਨਹੀਂ ਜੀ। ਵੈਸੇ ਚਾਹੀਦਾ ਹੈ ਜੀ, ਮੇਰੇ ਘਰ ਦੀ ਜਿਵੇਂ ਮਜਬੂਰੀ ਹੈ ਜੀ, ਜਿਹੋ ਜਿਹੇ ਮੇਰੇ ਘਰ ਦੇ ਹਾਲਾਤ ਹੈ ਜੀ, ਵੀ ਸਾਰੇ ਮੰਨ ਲਓ ਜੋ ਵੀ ਕੋਈ ਵੀਡੀਓ ਦੇਖਦਾ ਉਹਨਾਂ ਦਾ ਵੀ ਉਹਨਾਂ ਨੂੰ ਧੰਨਵਾਦ ਹੋਊਗੀ ਜੇ ਮੰਨ ਲਓ ਮੇਰੀ ਕੋਈ ਹੈਲਪ ਕਰ ਸਕੇ ਤਾਂ।
ਭੈਣੇ, ਅਸੀਂ ਚਾਹੁੰਦੇ ਹਾਂ ਕਿ ਅਸੀਂ ਚਾਹੁੰਦੇ ਸੀ ਕਿ ਤੁਹਾਡੀ ਜੋ ਸਟੋਰੀ ਹੈ, ਤੁਹਾਡੀ ਜੋ ਕਹਾਣੀ ਹੈ ਨਾ, ਉਹ ਲੋਕਾਂ ਤੱਕ ਪਹੁੰਚੇ ਸਾਡੇ ਚੈਨਲ ਦੇ ਰਾਹੀਂ ਔਰ ਲੋਕਾਂ ਨੂੰ ਪਤਾ ਲੱਗੇ ਕਿ ਵਾਕਈ ਮਿਹਨਤ ਸਦਕਾ ਅਸੀਂ ਬਹੁਤ ਕੁਝ ਕਰ ਸਕਦੇ ਹਾਂ। ਸਿਰਫ ਸਾਡੇ 'ਚ ਹਿੰਮਤ ਹੋਣੀ ਚਾਹੀਦੀ ਹੈ, ਸਾਡੇ 'ਚ ਜਜ਼ਬਾ ਹੋਣਾ ਚਾਹੀਦਾ ਹੈ ਕੁਝ ਕਰਨ ਦਾ। ਔਰ ਵਾਕਈ ਤੁਹਾਡੀ ਮਿਹਨਤ ਨੂੰ, ਤੁਹਾਡੀ ਹਿੰਮਤ ਨੂੰ ਸਲਾਮ ਹੈ। ਅਸੀਂ ਚਾਹੁੰਦੇ ਹਾਂ ਸਾਡੇ ਚੈਨਲ ਦੇ ਰਾਹੀਂ ਤੁਸੀਂ ਸਰਕਾਰ ਨੂੰ ਕੁਝ ਅਪੀਲ ਕਰੋ ਤਾਂ ਕਿ ਕੁਝ ਲੋਕ ਅੱਗੇ ਆ ਕੇ ਜੇ ਤੁਹਾਡੀ ਕੋਈ ਮਦਦ ਕਰਨਾ ਚਾਹੇ।
ਹਾਂਜੀ, ਜੇ ਕੋਈ ਮਦਦ ਕਰਨਾ ਚਾਹਵੇ ਤਾਂ ਬਹੁਤ ਧੰਨਵਾਦੀ ਹੋਊਂਗੀ ਜੀ। ਵੀ ਜੇ ਇਸ ਤਰ੍ਹਾਂ ਵੀ ਮੇਰਾ ਗਰੀਬ ਪਰਿਵਾਰ ਹੈ ਜੀ, ਜੇ ਮੇਰਾ ਕੋਈ ਵੀਰ ਜਾਂ ਭਰਾ ਜੀ ਮੇਰੀ ਮਦਦ ਕਰਨਾ ਚਾਹਵੇ ਤਾਂ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਭੈਣ ਸਾਡੇ ਨਾਲ ਗੱਲ ਕਰਨ ਦੇ ਲਈ। ਸੋ ਭੈਣ ਸਰਬਜੀਤ ਕੌਰ ਨੂੰ ਤੁਸੀਂ ਸੁਣ ਰਹੇ ਸੀ ਔਰ ਦੇਖਿਆ, ਉਸ ਦੀ ਕਹਾਣੀ ਸੁਣ ਕੇ ਜ਼ਾਹਿਰ ਜਿਹੀ ਗੱਲ ਹੈ ਤੁਹਾਨੂੰ ਅੰਦਾਜ਼ਾ ਜ਼ਰੂਰ ਹੋਇਆ ਹੋਣਾ ਕਿ ਕਿਸ ਮੁਸੀਬਤਾਂ ਦਾ ਉਹ ਭੈਣ ਸਾਹਮਣਾ ਕਰ ਰਹੀ ਹੈ, ਪਰ ਉਸ ਦੀ ਹਿੰਮਤ ਨੇ ਜਵਾਬ ਨਹੀਂ ਦਿੱਤਾ। ਲੋਕਾਂ ਦੇ ਤਾਨੇ ਮਿਹਣੇ ਜ਼ਰੂਰ ਵੱਜਦੇ ਨੇ, ਲੋਕ ਸੜਕਾਂ ਤੇ, ਕਿਉਂਕਿ AUTO ਲੈ ਕੇ ਕੁੜੀ ਤੁਰਦੀ ਹੈ, ਵੱਖਰਾ ਜਿਹਾ ਕੁਝ ਕਰਦੀ ਹੈ, ਚੰਗਾ ਕਰਦੀ ਹੈ, ਤਾਂ ਲੋਕ ਰੋਕਣ ਦੀ, ਡਰਾਉਣ ਦੀ ਕੋਸ਼ਿਸ਼ ਵੀ ਕਰਦੇ ਨੇ, ਪਰ ਉਹ ਭੈਣ ਫਿਰ ਵੀ ਨਹੀਂ ਰੁਕ ਰਹੀ, ਮਿਹਨਤ ਲਗਾਤਾਰ ਕਰਦੀ ਜਾ ਰਹੀ ਹੈ। ਉਹਦਾ ਇੱਕੋ ਹੀ ਸੁਪਨਾ ਹੈ ਕਿ ਮੈਂ ਆਪਣੇ ਛੋਟੇ ਭਰਾ ਨੂੰ ਪੜ੍ਹਾਉਣਾ ਹੈ, ਲਿਖਾਉਣਾ ਹੈ, ਤੇ ਛੋਟੇ ਭਰਾ ਦਾ ਸੁਪਨਾ ਹੈ ਕਿ ਉਹਨੇ ਸਰਕਾਰੀ ਨੌਕਰੀ ਲੈਣੀ ਹੈ, ਤੇ ਉਹ ਇਸੇ ਕਰਕੇ ਮਿਹਨਤ ਕਰ ਰਹੀ ਹੈ। ਔਰ ਜਿਵੇਂ ਕਿ ਉਸ ਭੈਣ ਨੇ ਕਿਹਾ ਕਿ ਉਸਨੇ ਆਪਣੇ ਬਾਰੇ, ਆਪਣੀ ਜ਼ਿੰਦਗੀ ਬਾਰੇ, ਆਪਣੇ ਵਿਆਹ ਤੱਕ ਬਾਰੇ ਨਹੀਂ ਸੋਚਿਆ ਹੈ। ਸੋ ਉਮੀਦ ਕਰਦੇ ਹਾਂ ਇਸ ਭੈਣ ਦੀ ਕਹਾਣੀ ਤੁਹਾਨੂੰ ਪਸੰਦ ਵੀ ਆਈ ਹੋਏਗੀ ਤੇ ਤੁਹਾਨੂੰ ਜ਼ਰੂਰ ਕੁਝ ਸਿੱਖਣ ਨੂੰ ਵੀ ਮਿਲਿਆ ਹੋਏਗਾ, ਖਾਸ ਕਰਕੇ ਉਹਨਾਂ ਬੱਚਿਆਂ ਨੂੰ, ਉਹਨਾਂ ਲੋਕਾਂ ਨੂੰ ਜੋ ਕਿ ਸੋਸ਼ਲ ਮੀਡੀਆ ਤੇ ਤਰ੍ਹਾਂ ਤਰ੍ਹਾਂ ਦੀ ਵੀਡੀਓ ਪਾ ਕੇ ਪੈਸੇ ਕਮਾਉਣ ਬਾਰੇ ਸੋਚਦੇ ਨੇ। ਇਹ ਕੁੜੀ, ਇਹ ਭੈਣ ਵਾਕਈ ਉਹਨਾਂ ਲੋਕਾਂ ਲਈ ਖਾਸ ਕਰਕੇ ਮਿਸਾਲ ਹੈ ਕਿ ਆਪਣਾ ਸਰੀਰ ਦਿਖਾ ਕੇ ਜਾਂ ਕੁਝ ਗਲਤ ਕਰਕੇ ਹੀ ਪੈਸੇ ਨਹੀਂ ਕਮਾਏ ਜਾ ਸਕਦੇ। ਜੇਕਰ ਬੰਦਾ ਕੁਝ ਕਰਨਾ ਚਾਹੇ ਤਾਂ ਉਸ ਦੀ ਮਿਹਨਤ ਸਦਕਾ ਉਹ ਬਹੁਤ ਕੁਝ ਕਰ ਸਕਦਾ ਹੈ।